ਇੱਕ ਇਹਨੇ ਹੋਰ ਪਾਬੰਦੀਆਂ ਲਾ ਦਿੱਤੀਆਂ। ਇਹਨੇ ਗੁੜ ਕਹਿਣ ਤੇ ਵੀ ਪਾਬੰਦੀ ਲਾਤੀ। ਗੁੜ ਕਹਿਣ ਤੇ ਆਂਦਾ ਸਾਡੀ ਰਾਜਧਾਨੀ ਵਿੱਚ ਕੋਈ ਗੁੜ ਨਹੀਂ ਕਹੂਗਾ। ਜੇ ਕਿਸੇ ਨੇ ਹੋਕਾ ਦੇਣਾ ਜਾਂ ਗੁੜ ਵੇਚਣਾ, ਉਹ ਭੇਲੀ ਕਹਿ ਲੇ, ਕਿਉਂਕਿ ਗੁੜ ਕਹੇ ਤਾਂ ਉਹ ਆਂਦਾ ਗੁਰੂ ਚੇਤੇ ਆਉਂਦਾ ਤੇ ਆਂਦਾ ਮੈਂ ਗੁਰੂ ਇਹਨਾਂ ਦਾ ਭੁਲਾ ਦੇਣਾ। ਗੁੜ ਕਹਿਣ ਤੇ ਵੀ ਪਾਬੰਦੀ ਲਾਤੀ। ਜਿੱਥੇ ਵੀ ਕਿਤੇ ਕੋਈ ਸਿੱਖ ਦੀ ਇਹਨੂੰ ਦੱਸ ਪੈਂਦੀ ਆ, ਬੇਸ਼ੱਕ ਉਹ ਦੋਸ਼ਾ ਹੋਵੇ, ਨਿਰਦੋਸ਼ਾ ਹੋਵੇ, ਉਹਨੂੰ ਗ੍ਰਿਫਤਾਰ ਕੀਤਾ ਜਾਂਦਾ, ਫੜਿਆ ਜਾਂਦਾ, ਉਹਨੂੰ ਤਸੀਹੇ ਦਿੱਤੇ ਜਾਂਦੇ ਆ। ਜਾਂ ਤਾਂ ਉਹਨੂੰ ਕਿਹਾ ਜਾਂਦਾ ਵੀ ਤੂੰ ਆਪਦਾ ਧਰਮ ਤਬਦੀਲ ਕਰ ਲਾ, ਨਹੀਂ ਜੇ ਧਰਮ ਤਬਦੀਲ ਨਹੀਂ ਕਰਨਾ ਫਿਰ ਮੌਤ ਵਾਸਤੇ ਤਿਆਰ ਹੋ ਜਾ, ਤੈਨੂੰ ਮੌਤ ਦੀ ਸਜ਼ਾ ਦਿੱਤੀ ਜਾਊਗੀ। ਬੜੇ ਇਹਨੇ ਅੱਤਿਆਚਾਰ ਕੀਤੇ। ਇਹਦੇ ਕੀ ਕੀ ਇਹਨੇ ਅੱਤਿਆਚਾਰ ਕੀਤੇ, ਮੇਰੇ ਸਾਥੀ ਕਵਿਤਾ ਵਿੱਚ ਇਉਂ ਦੱਸਦੇ।
ਵਿੱਚ ਹੰਕਾਰ ਦੇ ਲੱਖਪਤ ਰਾਏ ਪੈਰ ਪੂੰਝੇ ਨਾ ਲਾਉਂਦਾ, ਸਿੰਘਾਂ ਉੱਤੇ ਰੱਜ ਕੇ ਉਹ ਬੜੇ ਸੀ ਜ਼ੁਲਮ ਕਮਾਉਂਦਾ।
ਸਿੰਘਾਂ ਨੂੰ ਮੈਂ ਰਹਿਣ ਨਹੀਂ ਦੇਣਾ, ਕੱਢਣੇ ਮੁਲਕ ਜਹਾਨੋਂ, ਜਿਹੜੇ ਆ ਗਏ ਜਾੜ ਦੇ ਥੱਲੇ ਮਾਰ ਮਕਾਉਣੇ ਜਾਨੋਂ, ਜਿਹੜੇ ਆ ਗਏ ਜਾੜ ਦੇ ਥੱਲੇ ਮਾਰ ਮਕਾਉਣੇ ਜਾਨੋਂ।
ਭਰਾ ਆਪਣੇ ਦਾ ਲੈ ਕੇ ਬਦਲਾ ਠੰਡ ਕਾਲਜੇ ਪਾਵਾਂ, ਸਿੰਘਾਂ ਨੂੰ ਮੈਂ ਖਤਮ ਤਾਂ ਕਰਕੇ ਸਿਰ ਤੇ ਪੱਗ ਸਜਾਵਾਂ।
ਮੁੱਠੀ ਭਰ ਸਿੱਖਾਂ ਦੇ ਤਾਈਂ ਦਿਨੇ ਦਿਖਾਊਂ ਤਾਰੇ, ਮੇਰੇ ਪਿੱਛੇ ਸ਼ਾਹੀ ਦਲ ਦੇ ਹੈਗੇ ਲਸ਼ਕਰ ਪਾਰੇ, ਮੇਰੇ ਪਿੱਛੇ ਸ਼ਾਹੀ ਦਲ ਦੇ ਹੈਗੇ ਲਸ਼ਕਰ ਪਾਰੇ।
ਗੁੜ ਬੋਲਣ ਤੇ ਲਾਈ ਪਾਬੰਦੀ, ਗੁੜ ਨਾ ਕੋਈ ਆਖੇ, ਪੇਲੀ ਕਹਿ ਲੋ ਜਾਂ ਕਹਿ ਲੋ ਰੋੜੀ, ਨਹੀਂ ਕੱਟ ਲੋ ਫਾਕੇ।
ਗੁੜ ਕਿਹਾ ਗੁਰੂ ਚੇਤੇ ਆਉਂਦਾ, ਗੁਰੂ ਹੈ ਮੈਂ ਪਲਾਉਣਾ, ਹਕੂਮਤ ਮੂਰੇ ਕਿਹੜਾ ਅੜਜੂ ਐਸਾ ਸਬਕ ਸਿਖਾਉਣਾ, ਹਕੂਮਤ ਮੂਰੇ ਕਿਹੜਾ ਅੜਜੂ ਐਸਾ ਸਬਕ ਸਿਖਾਉਣਾ।
ਗੁਰਬਾਣੀ ਦੀ ਕਰੀ ਬੇਅਦਬੀ, ਗੁਰਬਾਣੀ ਦੀ ਕਰੀ ਬੇਅਦਬੀ, ਮਨ ਦੀਆਂ ਰੀਝਾਂ ਲਾਈਆਂ, ਪਵਿੱਤਰ ਬਾਣੀ ਦੀਆਂ ਪੋਥੀਆਂ ਪਾੜ ਕੇ ਸੀ ਸੁੱਟਵਾਈਆਂ।
ਹੋ ਸੱਚੇ ਰੱਬ ਦੀ ਗੱਲ ਜੋ ਕਰਦਾ, ਸੱਚੇ ਰੱਬ ਦੀ ਗੱਲ ਜੋ ਕਰਦਾ ਉਹਨੂੰ ਸਜ਼ਾ ਦਵਾਵੇ, ਯਾਹੀਆ ਖਾਂ ਦੀ ਕਚਹਿਰੀ ਦੇ ਵਿੱਚ ਜਾਨੋਂ ਹੀ ਮਰਵਾਵੇ। ਯਾਹੀਆ ਖਾਂ ਦੀ ਕਚਹਿਰੀ ਦੇ ਵਿੱਚ ਜਾਨੋਂ ਹੀ ਮਰਵਾਵੇ।
ਐਸਾ ਹੰਕਾਰ ਸੀ ਚੜਿਆ ਸਿਰ ਨੂੰ, ਰੱਬ ਦੀ ਹੋਂਦ ਭੁਲਾਈ। ਜੋ ਪਨਾਹ ਸਿੰਘਾਂ ਤਾਈਂ ਦੇਵੇ, ਉਹਦੀ ਸ਼ਾਮਤ ਆਈ।
ਬਹੁਤ ਬੇਦੋਸ਼ੇ ਸਿੱਖ ਮਰਾਏ ਸਿੰਘਾਂ ਨੂੰ ਜੋ ਚਾਹੁੰਦੇ, ਭੁੱਖੇ ਭਾਣੇ ਸਿੰਘਾਂ ਤਾਈਂ ਜੋ ਸੀ ਰਸਤ ਪਹੁੰਚਾਉਂਦੇ। ਭੁੱਖੇ ਭਾਣੇ ਸਿੰਘਾਂ ਤਾਈਂ ਜੋ ਸੀ ਰਸਤ ਪਹੁੰਚਾਉਂਦੇ।
ਹੱਥ ਇੱਕ ਤੇ ਮਾਰ ਕੇ ਆਖੇ ਦੁਨੀਆ ਨਾ ਦਿਲੋਂ ਭੁਲਾਊ। ਇੱਕ ਖੱਤਰੀ ਨੇ ਧਰਮ ਚਲਾਇਆ, ਦੂਜਾ ਇਹਨੂੰ ਮਕਾਊ।
ਮੇਰੇ ਹੱਥੋਂ ਖਤਮ ਹੈ ਹੋਣਾ ਗੁਰੂ ਦਾ ਪੰਥ ਪਿਆਰਾ, ਜਿਹੜਾ ਕਹਿੰਦਾ ਮੈਂ ਸਾਜਿਆ ਖਾਲਸਾ ਪੰਥ ਨਿਆਰਾ। ਜਿਹੜਾ ਕਹਿੰਦਾ ਮੈਂ ਸਾਜਿਆ ਖਾਲਸਾ ਪੰਥ ਨਿਆਰਾ।
ਅੱਤ ਖੁਦਾ ਦਾ ਵੈਰ ਹੈ ਹੁੰਦਾ, ਕਹਿੰਦੇ ਲੋਕ ਸਿਆਣੇ। ਰਾਜੇ ਨੂੰ ਉਹ ਰੰਕ ਕਰ ਦੇਵੇ, ਕੰਗਲੇ ਨੂੰ ਦੇਵੇ ਦਾਣੇ।
ਬੰਦਾ ਚਾਹੁੰਦਾ ਹੋਰ ਕੁਝ ਹੈ, ਹੋਰ ਕੁਝ ਹੋ ਜਾਵੇ, ਫਿਰ ਵੀ ਬੰਦਾ ਸਮਝੇ ਨਹੀਂ ਰੱਬ ਨੂੰ ਮਨੋਂ ਭੁਲਾਵੇ। ਫਿਰ ਵੀ ਬੰਦਾ ਸਮਝੇ ਨਹੀਂ ਰੱਬ ਨੂੰ ਮਨੋਂ ਭੁਲਾਵੇ।
ਹੋ ਨਿੰਦਰ ਬਰਾੜਾ ਰੱਬ ਦੀ ਲਾਠੀ, ਨਿੰਦਰ ਬਰਾੜਾ ਰੱਬ ਦੀ ਲਾਠੀ, ਜਿਹਦੇ ਸਿਰ ਵਿੱਚ ਵੱਜੇ, ਸਭ ਤੋਂ ਪਹਿਲਾਂ ਮੱਤ ਮਾਰਦੀ, ਪਤਾ ਮੂਲ ਨਾ ਲੱਗੇ।
ਹੋ ਝਾੜ ਸਮਾਨ ਪੁੰਜੇ ਗਿਰਾਵੇ,
ਝਾੜ ਅਸਮਾਨੋਂ ਪੁੰਜੇ ਗਿਰਾਵੇ, ਨਜ਼ਰ ਕਰੇ ਜਦ ਕੈਰੀ। ਸੱਜਣ ਬੇਲੀ ਯਾਰ ਜੁੰਡੀ ਦੇ ਬਣ ਜਾਂਦੇ ਹਨ ਵੈਰੀ। ਸੱਜਣ ਬੇਲੀ ਯਾਰ ਜੁੰਡੀ ਦੇ ਬਣ ਜਾਂਦੇ ਹਨ ਵੈਰੀ। ਹੋ।